ਸੁੱਖ ਦੀ ਘੜੀ ਤੇ ਦੁੱਖ ਦੀ ਘੜੀ ਵੇਲੇ ਕਿਵੇਂ ਚੱਲੀਏ? ਆਖੋ ਸਤਿਨਾਮ। ਸਾਡਾ ਦੇਸ਼ ਦੂਰ ਹੈ, ਕੋਈ ਦੁੱਖ ਆ ਜਾਏ ਕੀ ਕਰੀਏ?
ਵਾਹਿਗੁਰੂ।
ਇੰਨੀ ਦੂਰੋਂ ਅਨੰਦਪੁਰ ਸਾਹਿਬ ਆਉਣਾ ਔਖਾ ਹੈ ਤੁਹਾਡੇ ਅੱਗੇ, ਸੁੱਖ ਆ ਜਾਏ ਕੀ ਕਰੀਏ? ਇਤਿਹਾਸ 'ਚ ਲਿਖਿਆ ਵੀ ਉਦੋਂ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਆ ਬਚਨ ਝੋਲੀ 'ਚ ਪਾਇਆ। ਉਜੈਨ ਨਿਵਾਸੀ ਬਿਸ਼ੰਬਰ ਦਾਸ ਪਹਿਲਾ, ਫਿਰ ਬਿਸ਼ੰਬਰ ਸਿੰਘ, ਕਿ ਮਹਾਰਾਜ ਦੇਸ਼ ਦੂਰ ਹੈ, ਕੋਈ ਦੁੱਖ ਆ ਜਾਏ ਸੁੱਖ ਆ ਜਾਏ, ਕਿਵੇਂ ਕਿਹੜੀ ਵਿਧੀ ਨਾਲ ਚੱਲੀਏ ਕਿ ਸਾਡਾ ਹਰ ਕਾਰਜ ਸਫਲਾ ਹੋ ਜਾਏ। ਆਖੋ ਸਤਿਨਾਮ।
ਵਾਹਿਗੁਰੂ।
ਜੰਮਣ ਮਰਨ ਆਨੰਦ ਸਮੇਂ ਕੜਾਹ ਪ੍ਰਸ਼ਾਦ ਤਿਆਰ ਕਰਕੇ ਜਪ ਪੜ੍ਹ ਕੇ ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਨੀ। ਆਖੋ ਸਤਿਨਾਮ।
ਵਾਹਿਗੁਰੂ।
ਸੁੱਖ ਦੇ ਵੇਲੇ ਅਰਦਾਸ ਕਰੋਗੇ ਤੁਹਾਡੇ ਸੁੱਖ ਨੂੰ ਵਾੜ ਲੱਗ ਜੇਗੀ। ਜੇ ਕੋਈ ਦੁੱਖ ਆ ਗਿਆ ਅਰਦਾਸ ਕਰੋਗੇ, ਇਹ ਅਰਦਾਸ ਗੁਰੂ ਨਾਨਕ ਕੋਲ ਪਹੁੰਚੇਗੀ। ਮੈਂ ਕਈ ਵਾਰੀ ਹੈਰਾਨ ਹੋਣਾ, ਜਪਜੀ ਸਾਹਿਬ ਦੀ ਕਿੰਨੀ ਵਡਿਆਈ। ਆਖੋ ਸਤਿਨਾਮ।
ਵਾਹਿਗੁਰੂ।
ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਵੇਲੇ ਪਹਿਲੇ ਜਪਜੀ ਸਾਹਿਬ ਦਾ ਪਾਠ ਸਰਵਣ ਕੀਤਾ। ਆਖੋ ਸਤਿਨਾਮ।
ਵਾਹਿਗੁਰੂ।
ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਕਹਿਣ ਲੱਗੇ ਮੈਂ ਹੱਥ ਖੜਾ ਕਰਾਂਗਾ, ਮੇਰੀ ਪਹਿਲੀ ਸ਼ਰਤ ਮੇਰਾ ਮੁਖ ਗੁਰੂ ਤੇਗ ਬਹਾਦਰ ਜੀ ਵੱਲ ਕਰ ਦਿਓ, ਫਿਰ ਮੈਂ ਜਦੋਂ ਜਪਜੀ ਸਾਹਿਬ ਸ਼ੁਰੂ ਕਰਦੇ ਆ ਮੇਰੀ ਬਿਰਤੀ ਜੁੜ ਜੇ, ਮੈਂ ਹੱਥ ਖੜਾ, ਉਦੋਂ ਤੁਸੀਂ ਆਰਾ ਚਲਾਇਓ। ਆਖੋ ਸਤਿਨਾਮ।
ਵਾਹਿਗੁਰੂ।
ਕਿੱਥੋਂ ਤੱਕ ਤੁਸੀਂ ਪੜ੍ਹਦੇ ਹੋ? ਜਪਜੀ ਸਾਹਿਬ ਪੂਰੀ ਨਹੀਂ ਸੀ ਹੋਈ ਤੇ ਦੋ ਹਿੱਸੇ ਸਰੀਰ ਦੇ ਹੋ ਗਏ, ਇੱਕ ਚੋਂ ਇੱਕ ਪੰਕਤੀ ਦੀ ਆਵਾਜ਼ ਆ ਰਹੀ ਸੀ, ਦੂਜੇ ਚੋਂ ਦੂਜੀ ਪੰਕਤੀ ਦੀ ਆਵਾਜ਼।
ਵਾਹਿਗੁਰੂ।
ਆਖੋ ਸਤਿਨਾਮ।
ਵਾਹਿਗੁਰੂ।
ਹੁਣ ਗੁਰੂ ਨਾਨਕ ਮਹਾਰਾਜ ਦਾ ਇੰਨੇ ਬਚਨ ਇਹੀ ਆ ਕੇ ਲੈਣਾ। ਇਹ ਜਪ ਪਰਮੇਸ਼ਰ ਦਾ ਭੇਜਿਆ, ਜਪ ਜਪਜੀ ਸਾਹਿਬ ਇਹ ਜਪ ਪਰਮੇਸ਼ਰ ਦਾ ਭੇਜਿਆ, ਇਹ ਜਪ ਇਥਾਉ ਕਿਥਾਉ ਦੀਨ ਦੁਨੀਆ ਦੇ ਵਿੱਚ ਸਹਾਈ ਹੁੰਦਾ। ਆਖੋ ਸਤਿਨਾਮ।
ਵਾਹਿਗੁਰੂ।
ਮੇਰਾ ਦਿਲ ਕਰਦਾ ਇੱਕ ਵਾਰੀ ਪੜ੍ਹਿਓ ਜੀ, ਬਸ 3-4 ਮਿੰਟ ਚ ਸਮਾਪਤ ਜੀ।
10-12 ਸਾਲ ਪਹਿਲੇ ਇਹ ਪਿਆਰ ਵਿੱਚ ਲਿਖਿਆ ਸੀ। ਤੇਰੀ ਜਪਜੀ ਤੋਂ ਜਾਵਾਂ ਬਲਿਹਾਰ ਜੀ, ਜਿਹਨੇ ਤਾਰਿਆ ਸਾਰਾ
ਸੰਸਾਰ ਜੀ।
ਪੜ੍ਹੀਏ ਜਪਜੀ ਤੇ ਹੋਵਦਾ ਉਧਾਰ ਜੀ, ਕਰ ਲੋ ਜਪਜੀ ਦੇ ਨਾਲ ਪਿਆਰ ਜੀ। ਤੇਰੀ ਜਪਜੀ
ਤੋਂ ਜਾਵਾਂ ਬਲਿਹਾਰ ਜੀ, ਜਿਹਨੇ ਤਾਰਿਆ ਸਾਰਾ ਸੰਸਾਰ ਜੀ। ਪੜ੍ਹੀਏ ਜਪਜੀ ਤੇ ਹੋਂਦਾ ਉਧਾਰ ਜੀ, ਕਰ ਲੋ ਜਪਜੀ ਦੇ ਨਾਲ ਪਿਆਰ ਜੀ।
ਬੋਲੋ। ਤੇਰੀ ਜਪਜੀ ਜਿਹਨੇ ਪੜ੍ਹੀਏ ਜਪਜੀ ਤੇ ਕਰ ਲੋ ਜਪਜੀ ਦੇ ਨਾਲ। ਤੇਰੀ ਜਪਜੀ
ਤੋਂ ਜਾਵਾਂ ਬਲਿਹਾਰ ਜੀ, ਜਿਹਨੇ ਤਾਰਿਆ ਸਾਰਾ ਸੰਸਾਰ ਜੀ। ਪੜ੍ਹੀਏ ਜਪਜੀ ਤੇ ਹੋਂਦਾ ਉਧਾਰ ਜੀ, ਕਰ ਲੋ ਜਪਜੀ ਦੇ ਨਾਲ ਪਿਆਰ ਜੀ।
ਤੇਰੀ ਜਪਜੀ। ਹਾਂ ਹਾਂ, 2-3 ਮਿੰਟ ਚ ਸਮਾਪਤੀ। ਜੋ ਕੋਈ ਵੀ, ਗੁਰੂ ਨਾਨਕ ਸਾਹਿਬ ਦਾ ਬਚਨ, ਜੋ ਕੋਈ ਵੀ ਜਿਤ ਕਿਤ ਅਵਸਰ ਤੇ ਜਪ ਦੀ ਟੇਕ ਰੱਖ ਕੇ ਕਾਰਜ ਕਰੇ, ਜਪ ਦੀ ਟੇਕ, ਜਪਜੀ ਸਾਹਿਬ ਦੀ ਟੇਕ ਰੱਖ ਕੇ ਕਾਰਜ ਕਰੇ, ਜਪ ਦੀ ਟੇਕ ਰੱਖ ਕੇ ਕਾਰਜ ਕਰੇ। ਇੱਕ ਜੈਕਾਰਾ ਦੇਣਾ ਅੱਗੋਂ, ਇਹ ਗੁਰੂ ਨਾਨਕ ਸਾਹਿਬ ਦੇ ਬਚਨ ਨੇ। ਜੋ ਕੋਈ ਵੀ ਜਿਤ ਕਿਤ ਅਵਸਰ ਤੇ ਜਪ ਦੀ ਟੇਕ ਰੱਖ ਕੇ ਕਾਰਜ ਕਰੇ, ਗੁਰੂ ਨਾਨਕ ਸਾਹਿਬ ਨੇ ਅੱਗੋਂ ਕੀ ਕਿਹਾ? ਕਹਿੰਦੇ ਇਹ ਜਪ ਪਰਮੇਸ਼ਰ ਵੱਲੋਂ ਭੇਜਿਆ ਹੋਇਆ ਹੈ, ਪਰਮੇਸ਼ਰ ਵੱਲੋਂ। ਕਿਆ ਬਾਤ ਹੈ। ਨਿਹਾਲ।
ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ। ਮਹਾਰਾਜ ਕਹਿੰਦੇ ਇਹ ਜਪ ਪਰਮੇਸ਼ਰ ਵੱਲੋਂ ਭੇਜਿਆ ਹੈ, ਜਪਜੀ ਸਾਹਿਬ ਧੁਰੋਂ ਆਈ ਹੈ, ਜੈਸੀ ਮੈਂ ਆਵੇ ਖਸਮ ਕੀ ਬਾਣੀ। ਇਹ ਜਪ ਪਰਮੇਸ਼ਰ ਦਾ ਭੇਜਿਆ ਹੋਇਆ ਹੈ।
ਇਹ ਜਪ, ਹੁਣ ਜਿਹੜੇ ਲਫ਼ਜ਼ ਲਿਖੇ ਮੈਨੂੰ ਯਤਨ ਹੈ ਉਹ ਬੋਲਾਂ। ਇਹ ਜਪ ਇਥਾਉ ਕਿਥਾਉ, ਇਥਾਉ ਈੜੀ ਨਾਲ, ਈੜੀ ਥੱਥਾ ਤੇ ਅੱਗੇ ਊੜਾ, ਕਿਥਾਉ ਕੱਕੇ ਨਾਲ, ਇੱਥੇ ਤੇ ਉੱਥੇ। ਇਹ ਜਪ ਪਰਮੇਸ਼ਰ ਦਾ, ਇਹ ਜਪ ਜਪਜੀ ਸਾਹਿਬ ਹੁਣ ਜਪ ਕੇ, ਇਹ ਜਪ ਪਰਮੇਸ਼ਰ ਦਾ ਭੇਜਿਆ। ਇਹ ਜਪ ਇਥਾਉ ਕਿਥਾਉ ਮੇਰੇ ਸਿੱਖ ਨੂੰ ਦੀਨ ਦੁਨੀਆ ਦੇ ਵਿੱਚ ਦੋਵਾਂ ਜਗ੍ਹਾ ਤੇ ਸਹਾਈ ਹੁੰਦਾ ਹੈ। ਆਹਾ।
ਸਤਿ ਸ੍ਰੀ ਅਕਾਲ।